ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਸਿੱਖ ਮਸਲਿਆਂ ਨਾਲ ਜੁੜੀ ਹੋਈ ਹੈ। ਤਾਂ ਪੰਥਕ ਮਾਮਲਿਆਂ ਦਰਮਿਆਨ ਵੱਡਾ ਇਕੱਠ ਸੱਦਿਆ ਗਿਆ। ਦੱਸ ਦਈਏ ਕਿ ਜੋ ਦਿਨੋਂ ਦਿਨ ਪੰਥਕ ਮਸਲੇ ਜਿਹੜੇ ਆ ਉੱਠ ਰਹੇ ਆ, ਖਾਸ ਕਰਕੇ ਜੇਕਰ ਦੇਖਿਆ ਜਾਵੇ ਕਿ ਸਿੱਖ ਮਸਲਿਆਂ ਨੂੰ ਲੈ ਕੇ ਵੱਖ-ਵੱਖ ਸਵਾਲ ਖੜੇ ਕੀਤੇ ਜਾ ਰਹੇ ਆ, ਵੱਖ-ਵੱਖ ਦੋਸ਼ ਲਗਾਏ ਜਾ ਰਹੇ ਨੇ ਤੇ ਆਏ ਦਿਨ ਸਿੱਖ ਪੰਥ ਹੈ ਜਿਹੜਾ ਖੇਰੂ ਖੇਰੂ ਹੁੰਦਾ ਨਜ਼ਰ ਆ ਰਿਹਾ। ਬਹੁਤ ਸਾਰੇ ਜਿਹੜੇ ਆ ਅੰਦਰੋਂ ਗਤੀ ਖਿੱਚੋਤਾਣ ਚੱਲ ਰਹੀ ਹੈ ਅਤੇ ਇੱਕ ਦੂਜੇ ਤੇ ਇਲਜ਼ਾਮ ਆ ਜਿਹੜੇ ਲਗਾਏ ਜਾ ਰਹੇ ਨੇ। ਇਸ ਸਭ ਦੇ ਦਰਮਿਆਨ ਵੱਡਾ ਸਿੱਖ ਲੀਡਰਾਂ ਦਾ ਇਕੱਠ ਹੈ ਜਿਹੜਾ ਸੱਦ ਲਿਆ ਗਿਆ। ਦੱਸ ਦਈਏ ਕਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਇਹ ਜਿਹੜਾ ਇਕੱਠ ਸੱਦਿਆ ਗਿਆ, ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਹੈ ਕਿ ਆਏ ਦਿਨ ਕੋਈ ਨਾ ਕੋਈ ਧੜਾ ਬਣ ਰਿਹਾ ਪੰਥਕ ਤੌਰ ਤੇ। ਜੇਕਰ ਦੇਖਿਆ ਜਾਵੇ ਵੱਡੇ ਸਵਾਲ ਖੜੇ ਹੋ ਰਹੇ ਨੇ, ਆਏ ਦਿਨ ਖੇਰੂ ਖੇਰੂ ਜਿਹੜੇ ਆ ਲੀਡਰ ਹੋ ਰਹੇ ਆ ਤੇ ਇੱਕ ਦੂਜੇ ਤੇ ਵੱਡੀਆਂ ਵੱਡੀਆਂ ਤੋਹਮਤਾਂ ਲਾ ਰਹੇ ਨੇ। ਤਾਂ ਇਸ ਸਭ ਦੇ ਦਰਮਿਆਨ ਵੱਡਾ ਇਕੱਠ ਹੈ ਜਿਹੜਾ ਪੰਥਕ ਤੌਰ ਤੇ ਸਿੱਖ ਲੀਡਰਾਂ ਦਾ ਸੱਦਿਆ ਗਿਆ। ਦੱਸ ਦਈਏ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ ਇਹ ਪੰਥਕ ਇਕੱਠ ਹੈ ਜਿਹੜਾ ਉਹ ਸੱਦਿਆ। ਤਾਂ ਹਰਮੀਤ ਸਿੰਘ ਕਾਲਕਾ ਵੱਲੋਂ ਇਹ ਇਕੱਠ ਸੱਦਿਆ ਗਿਆ ਤੇ ਇਸ ਵਿੱਚ ਦੱਸਿਆ ਗਿਆ ਹੈ ਕਿ ਇਸ ਇਕੱਠ ਵਿੱਚ ਸਾਰੇ ਮਸਲੇ ਆ ਜਿਹੜੇ ਉਹ ਉਠਾਏ ਜਾਣਗੇ ਅਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੋ ਕਿ ਆਏ ਦਿਨ ਵੱਖ-ਵੱਖ ਦਿਖਾਇਆ ਜਾ ਰਿਹਾ, ਵੱਖ-ਵੱਖ ਜਿਹੜਾ ਪਾੜਨ ਦੀ ਕੋਸ਼ਿਸ਼ ਹੋ ਰਹੀ ਹੈ, ਤਾਂ ਉਹ ਕੌਮ ਨੂੰ ਦੱਸਿਆ ਜਾਵੇਗਾ ਕਿ ਅਸੀਂ ਇੱਕ ਹਾਂ। ਤਾਂ ਇਸ ਸਭ ਦੇ ਦਰਮਿਆਨ ਹਰਮੀਤ ਸਿੰਘ ਕਾਲਕਾ ਦਾ ਵੱਡਾ ਐਲਾਨ ਆ। ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਵੱਡਾ ਐਲਾਨ ਕੀਤਾ ਕਿ 19 ਤਰੀਕ ਨੂੰ ਵੱਡਾ ਇਕੱਠ ਆ ਜਿਹੜਾ ਉਹ ਸੱਦਿਆ ਗਿਆ ਹੈ ਤੇ 19 ਤਰੀਕ ਨੂੰ ਵੱਡਾ ਇਕੱਠ ਕਰਕੇ ਕੌਮ ਨੂੰ ਦੱਸਿਆ ਜਾਵੇਗਾ ਅਸੀਂ ਇੱਕ ਹਾਂ। ਜਿੱਥੇ ਪਹਿਲਾਂ ਕਈ ਤਰ੍ਹਾਂ ਦੇ ਮਤਭੇਦ ਸਾਹਮਣੇ ਆ ਰਹੇ ਨੇ, ਕਈ ਤਰ੍ਹਾਂ ਦੇ ਇੱਕ ਦੂਜੇ ਤੇ ਇਲਜ਼ਾਮ ਲੱਗ ਰਹੇ ਨੇ, ਇੱਥੋਂ ਤੱਕ ਕਿ ਇੱਕ ਦੂਜੇ ਨੂੰ ਸ਼ਬਦਾਂ ਰਾਹੀਂ ਘੇਰਿਆ ਜਾ ਰਿਹਾ। ਇਸੇ ਸਭ ਦੇ ਦਰਮਿਆਨ ਵੱਡਾ ਇਕੱਠ ਆ ਜਿਹੜਾ ਉਹ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ ਸੱਦਿਆ ਹੈ। ਉੱਥੇ ਹੀ ਦੇਖਣਾ ਹੋਏਗਾ ਕਿ ਕੀ ਇਸ ਇਕੱਠ ਵਿੱਚ ਕਿੰਨੇ ਜਿਹੜੇ ਆ ਉਹ ਸਿੱਖ ਲੀਡਰ ਪਹੁੰਚਦੇ ਆ ਜਾਂ ਫਿਰ ਇਹ ਇਕੱਠ ਸਿਰਫ ਇੱਕ ਐਲਾਨ ਤੱਕ ਹੀ ਸੀਮਤ ਰਹਿ ਜਾਏਗਾ, ਕਿਉਂਕਿ ਜੇਕਰ ਦੇਖਿਆ ਜਾਵੇ ਆਏ ਦਿਨ ਪੰਥਕ ਤੌਰ ਤੇ ਖੇਰੂ ਖੇਰੂ ਹੋ ਰਹੇ ਨੇ ਸਿੱਖ ਲੀਡਰ, ਇੱਕ ਦੂਜੇ ਤੇ ਤੋਹਮਤਾਂ ਜੜੀਆਂ ਜਾ ਰਹੀਆਂ ਨੇ, ਇੱਕ ਦੂਜੇ ਨੂੰ ਘੇਰਿਆ ਜਾ ਰਿਹਾ, ਇੱਕ ਦੂਜੇ ਤੇ ਦੋਸ਼ ਲਗਾਏ ਜਾ ਰਹੇ ਆ। ਤਾਂ ਇਸ ਸਭ ਦੇ ਦਰਮਿਆਨ ਹੁਣ ਵੱਡਾ ਇਕੱਠ ਹੈ ਜਿਹੜਾ ਉਹ ਸੱਦਿਆ ਹਰਮੀਤ ਸਿੰਘ ਕਾਲਕਾ ਨੇ, ਪ੍ਰਧਾਨ ਨੇ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਮੈਂਟ ਕਮੇਟੀ ਦੇ, ਉਹਨਾਂ ਵੱਲੋਂ ਇਹ ਇਕੱਠ ਸੱਦਿਆ ਗਿਆ। ਜੇਕਰ ਦੇਖਿਆ ਜਾਵੇ ਕਿ ਇੱਕ ਦੂਜੇ ਤੇ ਜਿਹੜੇ ਆ ਸਵਾਲ ਖੜੇ ਕੀਤੇ ਜਾ ਰਹੇ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਵੱਡਾ ਐਕਸ਼ਨ ਹੁੰਦਾ ਹੈ ਤੇ ਉਸ ਤੋਂ ਬਾਅਦ ਜਥੇਦਾਰ ਗਿਆਨੀ ਰਘਵੀਰ ਸਿੰਘ ਦਾ ਵੀ ਬਿਆਨ ਸਾਹਮਣੇ ਆਂਦਾ ਹੈ। ਤੇ ਇੰਨਾ ਜਿਹੜਾ ਖਿੱਚੋਤਾਣ ਪੈਦਾ ਹੋਇਆ ਵਿਆ ਤੇ ਲਗਾਤਾਰ ਆਹਮੋ ਸਾਹਮਣੇ ਹੋ ਰਹੇ ਨੇ ਲੀਡਰ, ਸਿੱਖ ਲੀਡਰ, ਅਤੇ ਵੱਡੇ ਜਿਹੜੇ ਆ ਸਵਾਲ ਖੜੇ ਹੋ ਰਹੇ ਆ ਕਿ ਆਖਰਕਾਰ ਜਿਹੜੀ ਕੌਮ ਕਿਸੇ ਸਮੇਂ ਪੰਜਾਬ ਨੂੰ, ਪੂਰੇ ਦੇਸ਼ ਨੂੰ ਬਚਾਉਂਦੀ ਸੀ, ਅੱਜ ਉਹ ਖੁਦ ਆਪਣੇ ਆਪ ਨੂੰ ਬਚਾਉਣ 'ਚ ਕਿਉਂ ਲੱਗੀ ਹੋਈ ਹੈ? ਆਪਣੇ ਆਪ 'ਚ ਹੀ ਕਿਉਂ ਜਿਹੜਾ ਐਡਾ ਵਿਵਾਦ ਖੜਾ ਕਰ ਰੱਖਿਆ ਲੀਡਰਾਂ ਨੇ ਕਿ ਇੱਕ ਦੂਜੇ ਤੇ ਆਏ ਦਿਨ, ਚੜ੍ਹਦੇ ਦਿਨ ਇੱਕ ਤੋਂ ਇੱਕ ਜਿਹੜਾ ਦੋਸ਼ ਲਗਾਇਆ ਜਾਂਦਾ, ਇੱਕ ਤੋਂ ਇੱਕ ਵੀਡੀਓਜ਼ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤਾਂ ਇਸ ਸਭ ਦੇ ਦਰਮਿਆਨ ਹਰਮੀਤ ਸਿੰਘ ਕਾਲਕਾ ਵੱਲੋਂ ਵੱਡਾ ਹੈ ਜਿਹੜਾ ਇਕੱਠ ਸੱਦਣ ਦਾ ਐਲਾਨ ਕੀਤਾ ਗਿਆ। ਇੱਕ ਵਾਰ ਫਿਰ ਦੱਸ ਦਿੰਦੇ ਆ ਕਿ 19 ਤਰੀਕ ਨੂੰ ਇਕੱਠ ਹੈ ਜਿਹੜਾ ਉਹ ਸੱਦਿਆ ਗਿਆ। ਤਾਂ ਇਸ ਦਿਨ ਤੇ ਬੜੀਆਂ ਨਜ਼ਰਾਂ ਜਿਹੜੀਆਂ ਹੁਣ ਪੰਥਕ ਧਿਰਾਂ ਦੀਆਂ ਜਿਹੜੀਆਂ ਜੁਟੀਆਂ ਰਹਿਣਗੀਆਂ, ਟਿਕੀਆਂ ਰਹਿਣਗੀਆਂ, ਕਿਉਂਕਿ ਆਏ ਦਿਨ ਖੇਰੂ ਖੇਰੂ ਹੋ ਰਿਹਾ ਸਿੱਖ ਪੰਥ ਅਤੇ ਖਾਸ ਕਰਕੇ ਲੀਡਰ ਇੱਕ ਦੂਜੇ ਤੇ ਤੋਹਮਤਾਂ ਜੜ ਰਹੇ ਨੇ, ਇੱਕ ਦੂਜੇ ਤੇ ਵੱਡੇ ਸਵਾਲ ਜਿਹੜੇ ਆ ਉਠਾ ਰਹੇ ਆ। ਤਾਂ ਇਸ ਸਭ ਦੇ ਦਰਮਿਆਨ ਦੇਖਣ ਵਾਲੀ ਗੱਲ ਹੋਏਗੀ ਕਿ ਜੋ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਇਹ ਇਕੱਠ ਜਿਹੜਾ ਸੱਦਿਆ, ਇਸ ਦਾ ਅਸਰ ਹੈ ਜਿਹੜਾ ਉਹ ਪਵੇਗਾ ਜਾਂ ਨਾ, ਜਾਣੀ ਕਿ ਜੋ ਇੱਕ ਦੂਜੇ ਤੇ ਸਵਾਲ ਹੈ ਜਿਹੜੇ ਖੜੇ ਕੀਤੇ ਜਾ ਰਹੇ ਆ, ਦੋਸ਼ ਲਗਾਏ ਜਾ ਰਹੇ ਆ, ਕੀ ਉਹਨਾਂ ਤੇ ਰੋਕ ਲੱਗੇਗੀ? ਕਿੰਨੇ ਜਿਹੜਾ ਸਿੱਖ ਲੀਡਰ ਨੇ ਇਸ ਇਕੱਠ ਵਿੱਚ ਪਹੁੰਚਣਗੇ? ਕਿਉਂਕਿ ਪਹਿਲਾਂ ਵੀ ਕਈ ਵਾਰ ਇਕੱਠ ਹੈ ਜਿਹੜਾ ਹੋ ਚੁੱਕਿਆ ਤੇ ਹਾਲਾਂਕਿ ਉੱਥੇ ਵੀ ਜਿਹੜੇ ਆ ਸਿਆਸੀ ਰੰਗਤ ਆ ਜਿਹੜੀ ਦਿਖਦੀ ਆ, ਪਰ ਇਸ ਵਾਰ ਜਿਹੜਾ ਇਕੱਠ ਹੋਣ ਜਾ ਰਿਹਾ, ਇਸ ਵਿੱਚ ਕਿੰਨੇ ਲੀਡਰ ਪਹੁੰਚਣਗੇ, ਇਸ ਇਕੱਠ ਦਾ ਆਉਣ ਵਾਲੇ ਦਿਨਾਂ ਵਿੱਚ ਪੰਥਕ ਤੌਰ ਤੇ ਕੀ ਅਸਰ ਪਵੇਗਾ, ਕੀ ਜਿਹੜਾ ਵੱਡਾ ਵਿਵਾਦ, ਵੱਡਾ ਭੁਚਾਲ ਕਹਿ ਸਕਦੇ ਹੋ ਕਿ ਜਿਹੜਾ ਸਿੱਖ ਪੰਥਕ ਗਲਿਆਰਿਆਂ 'ਚ ਉੱਠਿਆ ਹੋਇਆ, ਕੀ ਉਹ ਠੰਡਾ ਪਵੇਗਾ ਜਾਂ ਨਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਵੱਲੋਂ ਵੱਡੀ ਪਹਿਲ ਕੀਤੀ ਗਈ ਹੈ ਤੇ ਵੱਡਾ ਇਕੱਠ ਆ ਜਿਹੜਾ ਉਹ 19 ਤਰੀਕ ਨੂੰ ਸੱਦਿਆ ਗਿਆ ਹੈ।